ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਪੂਰੀ ਦੁਨੀਆ ਇਸ ਐਪੀਸੋਡ ਨੂੰ ਦੇਖ ਰਹੀ ਹੈ ਔਰ POSU-NAMA ਚੈਨਲ ਦੀ ਟੀਮ ਜਿਹੜੀ ਹੈ ਅੱਜ ਫਗਵਾੜੇ ਵਿਖੇ ਪਹੁੰਚੀ ਹੈ ਪੂਰਨ ਸੰਤ ਸੰਤ ਬਾਬਾ ਗੋਬਿੰਦ ਦਾਸ ਜੀ ਦੇ ਦਰਬਾਰ ਦੇ ਵਿੱਚ, ਉਦਾਸੀਨ ਬਾਬਾ ਗੋਬਿੰਦ ਦਾਸ ਜੀ, ਔਰ ਉਹਨਾਂ ਦੇ ਦਰਬਾਰ ਦੇ ਵਿੱਚ ਅੱਜ ਪਾਵਰ ਆਫ ਸੋਸ਼ਲ ਯੂਨਿਟੀ ਦੇ president Shri Fakir Chand Jassal Sahib, power of social unity ਦੇ ਜਨਰਲ ਸਕੱਤਰ Sardar Nirmal Singh ji, power of social unity ਦੇ ਡਿਸਟ੍ਰਿਕਟ ਲੁਧਿਆਣਾ ਤੋਂ ਪ੍ਰੈਜ਼ੀਡੈਂਟ ਬਿੰਦਰ ਸਿੰਘ ਬਾਗੀ ਜੀ, ਔਰ ਇਹਨਾਂ ਤੋਂ ਇਲਾਵਾ ਰਾਜਕੁਮਾਰ ਜੀ, ਔਰ ਸਾਡੇ ਚੀਫ ਦੀ ਪੋਸਟ ਤੋਂ ਰਿਟਾਇਰ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਚੀਫ ਸਾਹਿਬ ਸ਼੍ਰੀਮਾਨ ਕਰਮ ਸਿੰਘ ਜੀ, ਕਰਮਚੰਦ ਜੀ ਇਸ ਵਕਤ ਸਾਡੇ ਨਾਲ ਨੇ। ਔਰ ਸੰਤ ਬਾਬਾ ਦੇਸ ਰਾਜ ਜੀ ਜਿਹੜੇ ਮੌਜੂਦਾ ਗੱਦੀ ਨਸ਼ੀਨ ਹੈ, ਜਿਨ੍ਹਾਂ ਦੀ ਕਿਰਪਾ ਦੇ ਨਾਲ, ਦਇਆ ਦੇ ਨਾਲ, ਪੂਰੀ ਬਖਸ਼ਿਸ਼ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਇਹਨਾਂ ਦੇ ਸੇਵਕ ਨੇ। ਔਰ ਅੱਜ ਪਹਿਲੀ ਵਾਰ ਸਾਨੂੰ ਵੀ, ਖਾਸ ਕਰਕੇ ਮੈਨੂੰ ਤਾਂ ਇਸ ਪਵਿੱਤਰ ਧਰਤੀ ਤੇ ਆਉਣ ਦਾ ਪਹਿਲੀ ਵਾਰ ਮੇਰੇ ਮੁਕੱਦਰ ਦੇ ਵਿੱਚ ਇਹ ਲਿਖਿਆ ਹੋਇਆ ਉਹ ਨਸੀਬ ਹੋ ਰਿਹਾ। ਸੋ ਜਿਵੇਂ ਤੁਸੀਂ ਜਾਣਦੇ ਹੋ ਦੋਸਤੋ ਕਿ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਅਠਾਰਾਂ ਸੌ ਪੰਦਰਾਂ ਗਜ਼ ਜਿਹੜੀ ਜ਼ਮੀਨ ਲਿੱਤੀ ਹੈ, ਉਸ ਦੇ ਖਰਚੇ ਦੀ ਭਰਪਾਈ ਵਾਸਤੇ ਅਸੀਂ ਦਿਨ ਰਾਤ ਇੱਕ ਕਰ ਰਹੇ ਹਾਂ। ਵੈਸੇ ਤਾਂ ਅਕਾਲ ਪੁਰਖ ਨੇ ਸਾਰਾ ਫਿਕਸ ਕੀਤਾ ਹੋਇਆ, ਪਰ ਹਰ ਇਨਸਾਨ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ, ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅਸੀਂ ਸੰਤ ਸਮਾਜ ਦੇ ਨਾਲ ਵੀ ਸੰਪਰਕ ਕਰ ਰਹੇ ਹਾਂ, ਹਰ ਉਸ ਸ਼ਖਸੀਅਤ ਦੇ ਨਾਲ ਸੰਪਰਕ ਕਰ ਰਹੇ ਹਾਂ ਜੋ ਕਿਤੇ ਨਾ ਕਿਤੇ ਆਪਣੀ ਨੇਕ ਕਮਾਈ ਦੇ ਵਿੱਚੋਂ ਜੋ ਵੀ ਸਰਦਾ ਪੰਜ ਦਸ ਜੋ ਵੀ ਕਿਸੇ ਦੀ ਸ਼ਰਧਾ ਹੈ ਉਹ ਜ਼ਰੂਰ ਹਿੱਸਾ ਪਾਉਂਦੇ ਨੇ ਔਰ ਪਾ ਰਹੇ ਨੇ। ਔਰ ਦੇਸ਼ਾਂ ਵਿਦੇਸ਼ਾਂ ਚੋਂ ਵੀ ਬਹੁਤ ਜ਼ਿਆਦਾ ਜੱਸਲ ਸਾਹਿਬ ਨੂੰ ਫੋਨ ਆ ਰਹੇ ਨੇ, ਕਿਉਂਕਿ ਬੱਚਿਆਂ ਦੇ ਭਵਿੱਖ ਦੀ ਜੇ ਆਪਾਂ ਆਉਣ ਵਾਲੇ ਸਮੇਂ ਦੀ ਗੱਲ ਕਰੀਏ ਤਾਂ ਜਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਨੇ, ਕਿਤੇ ਨਾ ਕਿਤੇ ਭਵਿੱਖ ਤੇ ਵੀ ਪ੍ਰਸ਼ਨ ਚਿੰਨ੍ਹ ਉੱਠ ਰਹੇ ਨੇ। ਉਹਨਾਂ ਦਾ ਭਵਿੱਖ ਉਜਵਲ ਰਹੇ, ਉਸ ਨੂੰ ਲੈ ਕੇ ਜੱਸਲ ਸਾਹਿਬ ਕਦਮ ਬਾ ਕਦਮ ਸਮਾਜ ਦੇ ਨਾਲ ਜੁੜ ਕੇ ਔਰ ਆਪਣੀ ਸ਼ਖਸੀਅਤ ਨੂੰ ਮੱਦੇਨਜ਼ਰ ਰੱਖਦੇ ਆ, ਕਿਉਂਕਿ ਅੱਜ ਸਮਾਜ ਨੂੰ ਇੱਕ ਇਮਾਨਦਾਰ ਔਰ ਹੋਨੈਸਟ ਲੀਡਰ ਮਿਲਣਾ ਸਭ ਤੋਂ ਮੁਸ਼ਕਲ ਗੱਲ ਹੈ। ਲੇਕਿਨ ਸਾਡੇ ਬੜੇ ਸੁਭਾਗ ਨੇ ਕਿ ਸਾਨੂੰ ਜੱਸਲ ਸਾਹਿਬ ਮਿਲੇ ਹੋਏ ਨੇ ਔਰ ਜਿੰਨੀ ਵੀ ਟੀਮ ਹੈ ਉਹ ਦਿਨ ਰਾਤ ਇੱਕ ਕਰ ਰਹੀ ਹੈ। ਸੋ ਅੱਜ ਸੰਤ ਬਾਬਾ ਗੋਬਿੰਦ ਦਾਸ ਜੀ ਦੇ ਦਰਬਾਰ ਵਿੱਚ ਬੈਠੇ ਆ, ਮੌਜੂਦਾ ਗੱਦੀ ਨਸ਼ੀਨ ਸੰਤ ਬਾਬਾ ਦੇਸ ਰਾਜ ਜੀ ਸਾਡੇ ਨਾਲ ਨੇ, ਜਿਨ੍ਹਾਂ ਦੀ ਕਿਰਪਾ ਹਮੇਸ਼ਾ ਸਾਡੇ ਸਿਰਾਂ ਤੇ ਰਹਿੰਦੀ ਹੈ। ਸੋ ਜੱਸਲ ਸਾਹਿਬ ਦੇ ਨਾਲ ਇਸ ਦਰਬਾਰ ਨੂੰ ਲੈ ਕੇ ਗੱਲਬਾਤ ਕਰਦੇ ਆ ਔਰ ਇਹਨਾਂ ਦਾ ਆਉਣਾ ਜਾਣਾ ਹੈ, ਕਿਉਂਕਿ ਭਵਨ ਵਾਸਤੇ ਵੀ ਸੰਤ ਬਾਬਾ ਦੇਸ ਰਾਜ ਜੀ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਲੱਖਾਂ ਰੁਪਏ ਜਿਹੜੇ ਉਸ ਭਵਨ ਨੂੰ ਦਿੱਤੇ ਨੇ, ਜਿਨ੍ਹਾਂ ਦਾ ਨਾਮ ਵੀ ਉੱਥੇ ਪੂਰੀ ਤਰ੍ਹਾਂ ਸੁਸ਼ੋਭਿਤ ਹੈ। ਜੱਸਲ ਸਾਹਿਬ, ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਰਬਾਰ ਵਿੱਚ ਪਹੁੰਚੇ ਆ, ਬੜਾ ਅੱਛਾ ਲੱਗਾ ਜਦੋਂ ਐਂਟਰੀ ਕੀਤੀ ਹੈ, ਪਹਿਲੀ ਵਾਰ ਸਾਨੂੰ ਸੁਭਾਗ ਤੁਹਾਡੇ ਨਾਲ ਪ੍ਰਾਪਤ ਹੋਇਆ। ਕੀ ਕਹਿਣਾ ਚਾਹੁੰਦੇ ਹੋ ਸਰ ਇਸ ਦਰਬਾਰ ਬਾਰੇ ਔਰ ਆਉਣ ਵਾਲੀ ਸਕ੍ਰਿਪਟ ਬਾਰੇ?
ਮੈਂ ਗੁਰੂ ਮਹਾਰਾਜ ਦਾ ਬਹੁਤ ਹੀ ਰਿਣੀ ਹਾਂ, ਜਿਨ੍ਹਾਂ ਦੀ ਕਿਰਪਾ ਸਦਕਾ ਇਹ ਜਿਹੜੇ ਸਵਾਸ ਚੱਲ ਰਹੇ ਆ, ਕਿਉਂਕਿ ਇਹ ਪੂਰਨ ਸੰਤ, ਕਿਉਂਕਿ ਮੈਂ ਤਾਂ ਪਹਿਲਾਂ ਨਹੀਂ ਸੀ ਵਾਕਫ, ਜਦੋਂ ਮੈਂ ਇਤਿਹਾਸ ਸਾਰਾ ਪੜ੍ਹਿਆ ਤੇ ਫਿਰ ਡੇਰੇ ਦੇ ਨਾਲ ਬਹੁਤ ਜ਼ਿਆਦਾ ਦਿਲ ਦੇ ਤਾਂਘ ਹੋਈ ਕਿ ਆਉਣ ਜਾਣ ਜ਼ਰੂਰ ਬਣਨਾ ਚਾਹੀਦਾ। ਸੋ ਜਦੋਂ ਭਵਨ ਦੇ ਉੱਤੇ ਲਾਇਬ੍ਰੇਰੀ ਚਾਲੂ ਕਰਨੀ ਸੀ, ਹੋਸਟਲ ਬਣਦਾ ਸੀ, ਉਦੋਂ ਵੀ ਸੰਤਾਂ ਦੀ ਕਿਰਪਾ ਦੇ ਨਾਲ, ਇਹਨਾਂ ਦੇ ਆਸ਼ੀਰਵਾਦ ਦੇ ਨਾਲ ਉੱਥੇ ਲਾਇਬ੍ਰੇਰੀ ਚੱਲ ਰਹੀ ਹੈ, ਹੁਣ ਹੋਸਟਲ ਵੀ ਚੱਲ ਰਿਹਾ, ਡਿਸਪੈਂਸਰੀ ਵੀ ਚੱਲ ਰਹੀ ਹੈ ਤੇ ਲੈਬੋਰਟਰੀ ਵੀ ਚੱਲ ਰਹੀ ਹੈ। ਇਹਦੇ ਨਾਲ ਉੱਤੇ ਜਿਹੜਾ ਕੋਚਿੰਗ ਸੈਂਟਰ ਬਣ ਗਿਆ ਗਾਹਾਂ ਬੱਚਿਆਂ ਦੇ ਭਵਿੱਖ ਲਈ। ਸਾਰੇ ਸੰਤ ਮਹਾਰਾਜ ਜਿੰਨੇ ਵੀ ਹੈ ਡੇਰਿਆਂ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ, ਬੜਾ ਆਦਰ ਸਤਿਕਾਰ ਆ, ਕਿਉਂਕਿ ਸੰਤਾਂ ਦਾ ਜਿਹੜਾ ਚਰਨ ਪੈ ਜਾਣੇ ਕਿਸੇ ਧਰਤੀ ਤੇ, ਉਹ ਬਹੁਤ ਹੀ ਧਰਤੀ ਜਿਹੜੀ ਹੈ ਭਾਗਾਂ ਵਾਲੀ ਹੋ ਜਾਂਦੀ ਹੈ।
ਹੂੰ
ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਇਹ ਜਗ੍ਹਾ ਲਈ ਹੈ, ਜਿਵੇਂ ਕਿ ਪਹਿਲਾਂ ਵੀ ਅਸੀਂ ਜਦੋਂ ਜਗ੍ਹਾ ਲਈ ਸੀ ਤੇ ਸੰਤਾਂ ਦੀ ਕਿਰਪਾ ਦੇ ਨਾਲ ਹੀ ਉਹ ਕੰਮ ਚੱਲਿਆ। ਅੱਜ ਵੀ ਅਸੀਂ ਇਹ ਜਿਹੜੀ ਜਗ੍ਹਾ ਲਈ ਹੈ, ਉਸ ਤੋਂ ਬਾਅਦ ਸੰਤ ਸੰਮੇਲਨ ਕਰਾਉਣ ਦਾ ਸਾਡੇ ਮਨ ਦੇ ਵਿੱਚ ਹੈਗਾ ਕਿ ਸੰਤਾਂ ਦੇ ਜਿਹੜੇ ਉੱਥੇ ਚਰਨ ਪੈਣ, ਤਾਂ ਕਿ ਲੋਕਾਂ ਦੇ ਵਿੱਚ ਜਿੱਥੇ ਸੰਤਾਂ ਦਾ ਕਹਿੰਦੇ ਹੁੰਦੇ ਆ ਪੈਰ ਪੈ ਜਾਂਦੇ ਆ, ਉਹ ਭਾਗਾਂ ਵਾਲੀ ਧਰਤੀ ਬਣ ਜਾਂਦੀ ਹੈ।
ਬਹੁਤ ਖੂਬ।
ਸੋ ਜਿਹੜਾ ਰਜਿਸਟਰੀ ਤੋਂ ਬਾਅਦ ਕੰਮ ਹੈ ਉਹ ਕਰਾਉਣਾ ਤਾਂ ਗੁਰੂ ਮਹਾਰਾਜ ਨੇ ਆ, ਸਿਰਫ ਮਨ ਦੇ ਆਪਣੇ ਬਲਬਲੇ ਹੁੰਦੇ ਆ, ਲੇਕਿਨ ਜੋ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਹੋਣਾ ਉਹੀ ਹੋਣਾ। ਪਹਿਲਾਂ ਵੀ ਅਸੀਂ ਇੱਕ ਦਿਨ ਪ੍ਰੋਗਰਾਮ ਬਣਾਇਆ ਸੀ ਤੇ ਸੰਤ ਮਹਾਰਾਜ ਜੀ ਆਪ ਬਿਜੀ ਸੀਗੇ, ਉਸ ਦਿਨ ਅਸੀਂ ਨਹੀਂ ਆ ਸਕੇ। ਫਿਰ ਅੱਜ ਇਹ ਪ੍ਰੋਗਰਾਮ ਬਣ ਗਿਆ। ਹਾਲਾਂਕਿ ਮੈਨੂੰ ਪਤਾ ਲੱਗਾ ਸੀਗਾ ਕਿ ਸੰਤਾਂ ਦੀ ਸਿਹਤ ਠੀਕ ਨਹੀਂ, ਪਰ ਫਿਰ ਵੀ ਅਸੀਂ ਭਾਗਾਂ ਵਾਲੇ ਆ ਕਿ ਸਾਡੇ ਅਸੀਂ ਦਰਸ਼ਨ ਕੀਤੇ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਵੇਂ ਕਿ ਡੇਰੇ ਦਾ ਸਾਡੇ ਤੇ ਬੜਾ ਆਸ਼ੀਰਵਾਦ ਹੈ, ਸਾਡੇ ਤੇ ਨਹੀਂ ਸਾਰੇ ਸੰਗਤਾਂ ਦੇ ਉੱਤੇ ਇਹਨਾਂ ਦਾ ਆਸ਼ੀਰਵਾਦ ਹੈ, ਔਰ ਇਹਨਾਂ ਦਾ ਦੇਸ਼ ਵਿਦੇਸ਼ ਦੇ ਵਿੱਚ ਵੀ ਬਹੁਤ ਵੱਡਾ ਡੇਰੇ ਦਾ ਸਾਡਾ ਸਤਿਕਾਰ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਦੇ ਆਸ਼ੀਰਵਾਦ ਦੇ ਨਾਲ ਜਿਵੇਂ ਵੀ ਅੱਗੇ ਕੋਈ ਕਦਮ ਚੱਕਣਾ ਆ, ਉਹ ਇਹਨਾਂ ਦੀ ਕਿਰਪਾ ਦੇ ਨਾਲ ਹੀ ਹੋਣਾ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸੰਤਾਂ ਦਾ ਸਾਨੂੰ ਮੌਕਾ ਮਿਲਿਆ ਦਰਸ਼ਨ ਕਰਨ ਦਾ, ਤੇ ਨਾਲ ਅਸੀਂ ਇਹ ਜਿਹੜਾ ਸ਼ੁਭ ਕੰਮ ਕਰਨ ਜਾ ਰਹੇ ਹਾਂ ਉਹਦੇ ਲਈ ਵੀ ਸੰਤਾਂ ਦਾ ਆਸ਼ੀਰਵਾਦ ਲੈਣ ਲਈ ਅਸੀਂ ਆਏ ਹਾਂ, ਤਾਂ ਕਿ ਸਾਰੇ ਸੰਤ ਸੰਮੇਲਨ ਜਦੋਂ ਕਰਵਾਉਣਾ ਆ ਉਦੋਂ ਵੀ ਸਾਰਿਆਂ ਦੇ ਸਲਾਹ ਦੇ ਨਾਲ, ਲੋਕਾਂ ਦੇ ਨਾਲ, ਕਿਉਂਕਿ ਮਾਲਵੇ ਦੇ ਵਿੱਚ ਸਾਡੇ ਜਿਹੜੇ ਦੁਆਬੇ ਦੇ ਵਿੱਚ ਸਾਡੇ ਡੇਰੇ ਜਿਹੜੇ ਆ ਉਹ ਬਹੁਤ ਜ਼ਿਆਦਾ ਆ, ਲੇਕਿਨ ਮਾਲਵੇ ਦੇ ਵਿੱਚ ਸਾਡੇ ਜਿਹੜੇ ਆ ਸੰਗਤ ਜਿਹੜੀ ਆ ਉਹ ਸੰਤਾਂ ਦੇ ਉਧਰ ਬਹੁਤ ਘਾਟ ਆ। ਸੋ ਅਸੀਂ ਚਾਹੁੰਦੇ ਹਾਂ ਕਿ ਉਸ ਪਾਸੇ ਨੂੰ ਵੀ ਸਾਡੀ ਸੰਗਤ ਜਿਹੜੀ ਹੈ ਉਹ ਡੇਰਿਆਂ ਦੇ ਨਾਲ ਜੁੜੇ, ਤਾਂ ਕਿ ਸੰਗਤ ਜਿਹੜੀ ਹੈ ਉਹਦੇ ਅੱਗੇ ਜਿਹੜਾ ਕਦਮ ਤੋਂ ਕਦਮ ਅੱਗੇ ਡੇਰਿਆਂ ਦੇ ਨਾਲ ਜਦੋਂ ਜੁੜ ਜਾਂਦੀ ਹੈ, ਫਿਰ ਜਿਹੜੇ ਆ ਬੱਚਿਆਂ ਲਈ, ਆਉਣ ਵਾਲੇ ਸਮੇਂ ਲਈ, ਲੋਕਾਂ ਦੇ ਲਈ ਕੰਮ ਜਿਹੜੇ ਆ ਸ਼ੁਰੂ ਹੋ ਜਾਂਦੇ ਆ। ਸੋ ਸੰਤ ਸਮਾਜ ਸਾਡਾ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦਾ ਬਹੁਤ ਵੱਡਾ ਯੋਗਦਾਨ ਆ, ਜਿਹੜੇ ਕਿ ਅੱਗੇ ਨੂੰ ਲੋਕਾਂ ਨੂੰ ਜਾਗਰਤ ਕਰ ਰਹੇ ਹੈ। ਸੋ ਅੱਜ ਅਸੀਂ ਫਗਵਾੜਾ ਵਿਖੇ ਸੰਤ ਦੇਸਰਾਜ ਜੀ, ਜਿਹੜੇ ਕਿ ਗੋਬਿੰਦ ਸੰਤ ਗੋਬਿੰਦ ਦਾਸ ਜੀ ਮਹਾਰਾਜ ਦੇ ਡੇਰਾ ਗੱਦੀ ਨਸ਼ੀਨ ਆ, ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇਸ ਕਰਕੇ ਸੰਗਤ ਜਿਹੜੀ ਉਹ ਨਾਲ ਆਈ ਹੈ, ਇਸ ਕਰਕੇ ਵੀ ਸਾਰਿਆਂ ਨੂੰ ਹੌਲੀ ਹੌਲੀ ਡੇਰਿਆਂ ਦਾ ਸਾਡੇ ਦਾ ਪਤਾ ਲੱਗੇ, ਕਿਉਂਕਿ ਨਹੀਂ ਤਾਂ ਪਤਾ ਹੀ ਨਹੀਂ ਲੱਗਦਾ। ਕਈ ਵਾਰੀ ਸਾਨੂੰ ਆਪ ਨੂੰ ਨਹੀਂ ਸੀ ਪਹਿਲਾਂ ਪਤਾ, ਹਾਲਾਂਕਿ ਮੈਂ ਜਲੰਧਰ ਨਹੀਂ ਬਿਲੋਂਗ ਕਰਦਾ, ਤੇ ਜਦੋਂ ਇਹ ਮੰਦਿਰ ਢਹਿ ਗਿਆ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਵੀ ਡੇਰਿਆਂ ਦੇ ਸਾਡੇ ਇੱਧਰ ਇੱਥੇ ਵੀ ਹੈ। ਜੈ ਗੁਰਦੇਵ, ਧੰਨ ਗੁਰਦੇਵ।
ਸੋ ਦੋਸਤੋ, ਜੱਸਾ ਸਾਹਿਬ ਨੇ ਜਿਵੇਂ ਦੱਸਿਆ ਕਿ ਖੈਰ ਟਾਈਮ ਹਰ ਫਿਕਸ ਹੁੰਦਾ ਹੈ, ਜਦੋਂ ਜੋ ਹੋਣਾ ਉਦੋਂ ਹੀ ਆਉਣਾ ਹੁੰਦਾ ਹੈ। ਔਰ ਇਸ ਇਸ ਏਰੀਏ ਦੇ ਨਾਲ, ਖਾਸ ਕਰਕੇ ਹਰੀਆਬਾਦ ਦੇ ਏਰੀਏ ਦੇ ਨਾਲ ਸਾਡਾ ਵੀ ਕਾਫੀ ਸਾਲਾਂ ਤੋਂ ਤਜਰਬਾ ਹੈ, ਲੇਕਿਨ ਮੁਕੱਦਰ ਵਿੱਚ ਅੱਜ ਲਿਖਿਆ ਹੋਇਆ ਸੀਗਾ ਪੂਰਨ ਸੰਤ ਮਹਾਤਮਾ ਦੇ ਦਰਸ਼ਨ ਕਰਨ ਦਾ ਸੁਭਾਗ ਜਿਹੜਾ ਉਹ ਅੱਜ ਮਿਲਣਾ ਸੀਗਾ, ਕਿਉਂਕਿ ਵਕਤ ਦਾ ਪਤਾ ਨਹੀਂ ਚੱਲਦਾ। ਜਿਵੇਂ ਜੱਸਾ ਸਾਹਿਬ ਨੇ ਦੱਸਿਆ ਹੈ ਕਿ ਅਸੀਂ ਵੀ ਜਦੋਂ ਚੈਨਲ ਦੇ ਸਾਹਮਣੇ ਸੰਤ ਬਾਬਾ ਦੇਸ ਰਾਜ ਜੀ ਦਾ ਨਾਮ ਪੜ੍ਹਦੇ ਹਾਂ ਤੇ ਸਾਨੂੰ ਵੀ ਬੜਾ ਫਖਰ ਮਹਿਸੂਸ ਹੁੰਦਾ ਕਿ ਸਾਡੇ ਸਮਾਜ ਦੇ ਵਿੱਚ ਕਿੰਨੇ ਪੂਰਨ ਸੰਤ ਮਹਾਤਮਾ ਹੈ। ਔਰ ਮਾਲਵੇ ਦੀ ਧਰਤੀ ਦਾ ਜ਼ਿਕਰ ਕੀਤਾ, ਇਹ ਵੀ ਬਿਲਕੁਲ ਦਰੁਸਤ ਹੈ ਵੀ ਕਿਤੇ ਨਾ ਕਿਤੇ ਜਿਹੜੀ ਸੰਗਤ ਹੈ ਉਹ ਮਤਲਬ ਦਰਸ਼ਨਾਂ ਨੂੰ ਔਰ ਇਹਨਾਂ ਦੇ ਪ੍ਰਵਚਨਾਂ ਨੂੰ ਜਿਹੜੀ ਹੈ ਉਹ ਲੋਚ ਰਹੀ ਹੈ ਕਿ ਕਦੋਂ ਸਾਡੇ ਮੁਕੱਦਰ ਵਿੱਚ ਇਹਨਾਂ ਦੇ ਪ੍ਰਵਚਨ ਜਿਹੜੇ ਆ ਉਹ ਨਸੀਬ ਹੋਣਗੇ। ਸੋ ਜਿਵੇਂ ਜੱਸਾ ਸਾਹਿਬ ਨੇ ਦੱਸਿਆ ਹੈ ਇਸ ਡੇਰੇ ਦੀ ਮਹਾਨਤਾ ਬਾਰੇ, ਜੱਸਾ ਸਾਹਿਬ ਇੱਕ ਗੱਲ ਤੁਸੀਂ ਸਾਨੂੰ ਰਾਹ 'ਚ ਦੱਸ ਦਿਓ ਕਿ ਬਾਬਾ ਗੋਬਿੰਦ ਦਾਸ ਜੀ ਨੇ ਇਹ ਜ਼ਮੀਨ ਵੀਹ ਰੁਪਏ ਵਿੱਚ ਖਰੀਦੀ ਸੀ, ਕੁਛ ਇਹੋ ਜਿਹਾ ਵੀ ਸੀਗਾ ਕੋਈ ਵੀ ਇਹ ਜ਼ਮੀਨ ਦਾ
ਮੈਂ ਜੋ ਪੜ੍ਹਿਆ ਨਾ ਵੀ ਉਹਨਾਂ ਨੇ ਸ਼ੁਰੂਆਤ ਜਦੋਂ ਫਗਵਾੜੇ ਚ ਆਏ ਆ ਕਿ ਵੀਹ ਰੁਪਏ ਦੀ ਥੋੜੀ ਜ਼ਮੀਨ ਲਈ, ਤੇ ਲੋਕਾਂ ਨੂੰ ਆਮ ਤੌਰ ਤੇ ਹੁੰਦਾ ਵੀ ਸੰਤਾਂ ਦਾ ਨਹੀਂ ਪਤਾ ਹੁੰਦਾ, ਤੇ ਫਿਰ ਉਹਨਾਂ ਦਾ ਬਹੁਤ ਇਲਾਕੇ ਦੇ ਵਿੱਚ, ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਉਹਨਾਂ ਦਾ ਪ੍ਰਚਾਰ ਉਹ ਕਰਦੇ ਸੀ ਤੇ ਸੰਗਤਾਂ ਦੇ ਵਿੱਚ ਨਹੀਂ ਸੀ।
ਪੜ੍ਹਿਆ? ਅੱਛਾ ਜੀ, ਅੱਛਾ ਜੀ, ਨਹੀਂ ਪਤਾ ਹੁੰਦਾ ਜੀ,
ਪੂਰਨ ਸੰਤ ਦਾ ਹੌਲੀ ਹੌਲੀ ਪਤਾ ਲੱਗਦਾ, ਕਿਉਂਕਿ ਨਹੀਂ ਤਾਂ ਲੋਕਾਂ ਨੂੰ ਇਹ ਇੱਕ ਬਹੁਤ ਵੱਡਾ ਗੁਣ ਆ ਕਿ ਸੰਤ ਮਹਾਤਮਾ ਦੇ ਦਰਸ਼ਨ ਜਿਹੜੇ ਪੂਰਨ ਸੰਤ ਹੋ ਜਾਣ ਤੇ ਜੀਵਨ ਸਫਲ ਹੋ ਜਾਂਦੇ ਆ।
ਪਤਾ ਲੱਗਦਾ ਬਿਲਕੁਲ, ਛੁਪੇ ਰਹਿੰਦੇ ਨੇ ਜੀ, ਬਿਲਕੁਲ
ਸੋ ਉਹਨਾਂ ਦਾ ਜਿਹੜਾ ਮੈਂ ਪੜ੍ਹਿਆ ਇਤਿਹਾਸ, ਉਹ ਇੰਨਾ ਕੁ ਗੌਰਵਮਈ ਹੈ, ਇੰਨਾ ਕੁ ਵਧੀਆ ਅਸੀਂ ਕਹਿ ਲਈਏ ਕਿ ਅੱਜ ਸਾਨੂੰ ਡੇਰੇ ਤੋਂ ਵੀ ਦੇਖ ਕੇ ਜਾਂ ਡੇਰੇ ਦੀਆਂ ਗਤੀਵਿਧੀਆਂ, ਈਵਨ ਜਿਹੜਾ ਇੰਗਲੈਂਡ ਦੇ ਵਿੱਚ ਕਹਿੰਦੇ ਸਭ ਤੋਂ ਪਹਿਲਾਂ ਗੁਰਦੁਆਰਾ ਗੁਰੂ ਮਹਾਰਾਜ ਦੇ ਫਲਸਫੇ ਨੂੰ ਲੈ ਕੇ ਬਣਾਇਆ ਸੀ, ਉਹ ਇਸ ਸਾਡੇ ਸੰਤਾਂ ਵੱਲੋਂ ਉੱਥੇ ਬਣਾਇਆ ਗਿਆ ਸੀਗਾ, ਪਹਿਲਾਂ ਜਿਹੜਾ ਬਣਿਆ ਸੀ।
ਜੀ ਜੀ, ਬਿਲਕੁਲ, ਗਤੀਵਿਧੀਆਂ, ਬਿਲਕੁਲ, ਕਿਆ ਬਾਤ। ਅੱਛਾ ਜੀ, ਪਹਿਲਾ ਜਿਹੜਾ ਬਣਿਆ ਸੀ, ਕਿਆ ਬਾਤ ਹੈ।
ਸੋ ਡੇਰੇ ਦੀ ਬਹੁਤ ਮਹਾਨਤਾ ਹੈ।
ਬਿਲਕੁਲ ਬਿਲਕੁਲ ਜੱਸਾ ਸਾਹਿਬ, ਹੌਲੀ ਹੌਲੀ ਅਸੀਂ ਵੀ, ਮੇਰੀ ਕਿਉਰਿਓਸਿਟੀ ਹੋ ਜਾਂਦੀ ਹੈ ਇਤਿਹਾਸ ਨੂੰ ਪੜ੍ਹਨੇ ਦੀ, ਔਰ ਮੈਂ ਚਾਹਾਂਗਾ ਕਿ ਕਿਤੇ ਨਾ ਕਿਤੇ ਸਾਨੂੰ ਇਤਿਹਾਸ ਮਿਲੇ, ਕਿਉਂਕਿ ਇਤਿਹਾਸ ਇਹਨਾਂ ਦਾ ਆਪਣੀ ਕਿਰਪਾ ਦੇ ਨਾਲ ਇਹ ਚੈਨਲ ਹੈ, ਪੂਰੀ ਦੁਨੀਆ ਇਸ ਚੈਨਲ ਨੂੰ ਵਾਚ ਕਰ ਰਹੀ ਹੈ, ਔਰ ਅਸੀਂ ਚਾਹੁੰਦੇ ਹਾਂ ਕਿ ਇਸ ਡੇਰੇ ਦੇ ਨਾਲ ਜੁੜਿਆ ਹੋਇਆ ਇਤਿਹਾਸ ਸਾਨੂੰ ਮਿਲੇ। ਆਉਣ ਵਾਲੇ ਦਿਨਾਂ ਵਿੱਚ ਇਸ ਤੇ ਡਾਕੂਮੈਂਟਰੀ ਵੀ ਬਣਾਈ ਜਾ ਸਕਦੀ ਹੈ। ਸੋ ਸੰਤ ਬਾਬਾ ਦੇਸ ਰਾਜ ਜੀ ਮੌਜੂਦਾ ਗੱਦੀ ਨਸ਼ੀਨ ਨੇ, ਉਹਨਾਂ ਦੇ ਪ੍ਰਵਚਨ ਵੀ ਅਸੀਂ ਦੋ ਮਿੰਟ ਰਿਕਾਰਡ ਕਰਨਾ ਚਾਹੁੰਦੇ ਹਾਂ, ਕਿਉਂਕਿ ਭਵਿੱਖ ਦੀਆਂ ਯੋਜਨਾਵਾਂ ਬਹੁਤ ਨੇ। ਮੈਂ ਦੋ ਮਿੰਟਾਂ ਵਿੱਚ ਹੀ ਬਾਬਾ ਜੀ ਨੇ ਦੱਸਤਾ ਕਿ ਬੱਚਿਆਂ ਦਾ ਭਵਿੱਖ ਅੱਜ ਕਿੱਧਰ ਨੂੰ, ਇੰਨੀ ਕੋਸਟਲੀ ਸਟੱਡੀ ਹੋ ਰਹੀ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਬੱਚਿਆਂ ਦਾ ਬਣੇਗਾ ਕੀ ਔਰ ਉਹਨਾਂ ਦੀਆਂ ਕਿਸ ਤਰ੍ਹਾਂ ਦੀਆਂ ਆਉਣ ਵਾਲੇ ਦੇ ਸਮੇਂ ਦੀਆਂ ਗਤੀਵਿਧੀਆਂ ਨੇ। ਮੈਂ ਖੁਦ ਬਾਬਾ ਜੀ ਦੀ ਜ਼ੁਬਾਨੋਂ ਜਾਣਨਾ ਚਾਹੁੰਦਾ। ਬਾਬਾ ਜੀ ਜੈ ਗੁਰਦੇਵ, ਧੰਨ ਗੁਰਦੇਵ। ਬਾਬਾ ਜੀ, ਸਕੂਲ ਬਾਰੇ ਦੱਸਿਆ, ਜੱਸਾ ਸਾਹਿਬ ਨਾਲ ਤਾਂ ਤੁਹਾਡੀ ਮੀਟਿੰਗ ਹੁੰਦੀ ਰਹਿੰਦੀ, ਅਸੀਂ ਤਾਂ ਅੱਜ ਪਹਿਲੀ ਵਾਰ ਤੁਹਾਡੇ ਦਰਬਾਰ 'ਚ ਆਏ ਹਾਂ, ਤੁਹਾਡੇ ਦਰਸ਼ਨ ਕੀਤੇ, ਬੜਾ ਬੜਾ ਮਨ ਨੂੰ ਸਕੂਨ ਮਿਲਿਆ। ਕੀ ਕਹਿਣਾ ਚਾਹੁੰਦੇ ਬਾਬਾ ਜੀ?
ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਐਜੂਕੇਸ਼ਨ ਬੜੀ ਮਹਿੰਗੀ ਹੋ ਗਈ ਆ। ਜਿਹੜਾ ਗਰੀਬ ਬੰਦਾ ਉਹ ਆਪਣੇ ਬੱਚਿਆਂ ਨੂੰ ਸਹੀ ਐਜੂਕੇਸ਼ਨ ਨਹੀਂ ਦਵਾ ਸਕਦਾ ਤੇ ਉਹਨੂੰ ਮੁੱਖ ਰੱਖਦਿਆਂ ਹੋਇਆਂ ਡੇਰਾ ਐਕਸਰ ਸੰਤ ਬਾਬਾ ਗੋਬਿੰਦ ਦਾਸ ਮਹਾਰਾਜ ਮਹੱਲਾ ਗੋਬਿੰਦਰਾ ਫਗਵਾੜਾ ਵੱਲੋਂ ਪੰਜ ਖੇਤ ਲਏ ਗਏ ਹਨ, ਉੱਥੇ ਸਕੂਲ ਬਣਾਉਣਾ ਬੱਚਿਆਂ ਵਾਸਤੇ।
ਜੀ।
ਹੁਣ ਚਾਰ ਕੁ ਮਹੀਨੇ ਹੋਏ, ਪੰਜ ਮਹੀਨੇ ਜਗ੍ਹਾ ਲਈ ਨੂੰ, ਤੇ ਛੇਤੀ ਉੱਥੇ ਸਕੂਲ ਬਣਾਇਆ ਜਾਵੇ। ਜਿਹੜੇ ਸਾਡੇ ਗਰੀਬ ਬੱਚੇ ਆ ਨਹੀਂ ਪੜ੍ਹਾ ਸਕਦੇ, ਉੱਥੇ ਹਰੇਕ ਤਰ੍ਹਾਂ ਦੀ ਉਹਨਾਂ ਨੂੰ ਪੜ੍ਹਨ ਵਾਸਤੇ ਸਹੂਲਤ ਦਿੱਤੀ ਜਾਵੇਗੀ। ਚਾਲੂ ਕਰ ਦੇਣਾ ਛੇਤਾ। ਪਾਵਰ ਆਫ ਸਿਕਿਉਰਿਟੀ ਜਿਹੜੀ ਹੈਗੀ ਆ Patiala, power of social unity ਜਿਹੜੀ ਹੈਗੀ ਪਟਿਆਲਾ, ਅੱਗੇ ਵੀ ਇਹ ਸਾਡੇ ਕੋਲ ਆਏ ਨੇ, ਡਾਕਟਰ AMBADKar ਨੇ ਬਣਾਇਆ ਤੇ ਇਹ ਪੜ੍ਹੇ ਲਿਖੇ ਬੰਦੇ ਹਨ, ਸਾਰੀ ਜਿੰਨੀ ਇਹਨਾਂ ਦੀ ਟੀਮ ਹੈ ਬੜੀ ਉਤਸ਼ਾਹ ਦੇ ਨਾਲ ਸੇਵਾ ਕਰ ਰਹੇ।
Power of social unity, social unity Patiala ਜੀ।
ਲੇਕਿਨ ਜਿਹੜੀ ਸੇਵਾ ਹੁੰਦੀ ਨਾ, ਉਹ ਨਿਸ਼ਕਾਮ ਸੇਵਾ ਹੁੰਦੀ ਹੈ, ਉਹਦੇ ਵਿੱਚ ਕੋਈ ਇੱਛਾ ਨਹੀਂ ਹੋਣੀ ਚਾਹੀਦੀ।
ਜੀ
ਜਦ ਤੁਸੀਂ ਇੱਛਾ ਰੱਖਦੇ ਫਿਰ ਸਾਡਾ ਸਵਾਰਥ ਬਣ ਜਾਂਦਾ, ਤੇ ਜੇ ਤੁਸੀਂ ਨਿਸ਼ਕਾਮ ਸੇਵਾ ਕਰੋਗੇ ਨਾ, ਜਿਹੜਾ ਸਾਡਾ ਪ੍ਰੋਜੈਕਟ ਕੋਈ ਵੀ ਆ ਉਹ ਦਿਨਾਂ ਦੇ ਵਿੱਚ ਉੱਪਰ ਚਲੇ ਜਾਵੇਗਾ, ਪੂਰਾ ਹੋ ਜਾਵੇਗਾ।
ਬਿਲਕੁਲ
ਲੇਕਿਨ ਸੇਵਾ ਜਿਹੜੀ ਆ ਨਿਸ਼ਕਾਮ ਹੋਣ, ਮਨ ਆਪਣੇ ਆਪ ਨੂੰ ਸਮਰਪਣ ਕਰਕੇ ਨਾ ਫੇਰ ਸੇਵਾ ਕੀਤੀ ਜਾਂਦੀ ਹੈ, ਇਹ ਜ਼ਰੂਰੀ ਗੱਲ ਹੈ।
ਬਿਲਕੁਲ
ਠੀਕ ਹੈ, ਪੜ੍ਹੇ ਲਿਖੇ ਬੰਦੇ ਆ, ਸਾਰਿਆਂ ਨੂੰ ਪੈਨਸ਼ਨਾਂ ਮਿਲਦੀ, ਕਿਸੇ ਚੀਜ਼ ਦੀ ਘਾਟ ਨਹੀਂ ਪਰਮਾਤਮਾ ਨੇ ਛੱਡੀ।
ਘੱਟ, ਬਿਲਕੁਲ ਬਿਲਕੁਲ
ਉੱਥੇ ਉਹਨਾਂ ਦੇ ਜਿਹੜੇ ਖਰਚੇ ਪੈਨਸ਼ਨ ਵੀ ਜ਼ਿਆਦਾ ਮਿਲਦੀ ਹੈ, ਆਸਾਨੀ ਨਾਲ ਪੂਰੇ ਹੋ ਜਾਂਦੇ ਆ।
ਹੋ ਜਾਂਦੇ ਆ
ਤੇ ਜਿਹੜਾ ਬਾਕੀ ਸਮਾਂ ਇਹ ਦੇਸ਼ ਕੌਮ ਦੇ ਲੇਖੇ ਲਾ ਰਹੇ ਹਨ, ਇਹਨਾਂ ਸਾਰੀ ਸੁਸਾਇਟੀ ਦਾ ਬੜਾ ਧੰਨਵਾਦ ਹੈ। ਇਸੇ ਤਰ੍ਹਾਂ ਲੋਕਾਂ ਦੀ ਭਲਾਈ ਵਾਸਤੇ ਕੰਮ ਕਰਦੇ ਰਹਿਣ। ਜੋ ਹੁਣ ਇਹਨਾਂ ਨੇ ਜਗ੍ਹਾ ਲਈ ਆ, ਉਹ ਵੀ ਲੋਕਾਂ ਦੀ ਭਲਾਈ ਵਾਸਤੇ ਲਈ ਆ, ਤੇ ਉੱਥੇ ਕੋਈ ਪ੍ਰੋਜੈਕਟ ਵਧੀਆ ਵਧੀਆ ਉੱਥੋਂ ਆਰੰਭ ਕਰਨਗੇ। ਤੇ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਦਿੰਦਾ ਜਿਹਨਾਂ ਨੇ ਜਗ੍ਹਾ ਲਈ। ਛੋਟੇ ਸਮੇਂ ਵਾਸਤੇ ਇਹਨਾਂ ਨੇ ਰਜਿਸਟਰੀ ਵੀ ਕਰਾਉਣੀ ਹੈ। ਤੇ ਜਿੰਨੀ ਸੇਵਾ ਅਸੀਂ ਕਰਨੀ ਚਾਹਾਂਗੇ ਦੱਸ ਕੇ ਦੱਸ ਦਿੰਦੇ ਹਾਂ, ਜ਼ਰੂਰ ਕਰਾਂਗੇ, ਲੇਕਿਨ ਦੱਸਣਾ ਨਹੀਂ ਕਿੰਨੀ ਕਰਨੀ ਹੈ, ਉਹ ਫਿਰ ਜਿੰਨੀ ਗੁਪਤ ਹੋਵੇ ਉਨੀ ਗੱਲ ਚੰਗੀ ਰਹਿੰਦੀ ਹੈ।
ਜੀ। ਕਿਆ ਕਿਆ ਬਾਤ, ਚੰਗੀ, ਬਿਲਕੁਲ।
ਠੀਕ ਹੈ, ਇਸ ਕਰਕੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਸਾਡਾ ਡੇਰੇ ਵਿਖੇ ਪਹੁੰਚੇ ਇਹਨਾਂ ਦਾ। ਤੇ ਜੀ ਆਇਆਂ ਅਸੀਂ ਆਖਦੇ ਆ ਸਾਰਿਆਂ ਨੂੰ, ਤੇ ਜੋ ਚੈਨਲ ਹੈ ਤੁਹਾਡਾ ਉਹਨੂੰ ਵੀ ਜੀ ਆਇਆਂ ਆਖਦੇ, ਪਹਿਲੀ ਵਾਰ ਤੁਸੀਂ ਆਏ ਆ, ਤੇ ਬਹੁਤ ਬਹੁਤ ਧੰਨਵਾਦ ਸਾਰੀ ਸੁਸਾਇਟੀ ਦਾ, ਤੁਹਾਡਾ ਚੈਨਲ ਹੈ, ਧੰਨਵਾਦ। ਇਹਨਾਂ ਸ਼ਬਦਾਂ ਖਿਮਾ ਤੇ ਜਾਚੇ ਅਚਾਨਕ ਕਰੋ। ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ।
ਬੋਲੇ ਸੋ ਨਿਰਭੈ ਸਤਿਗੁਰੂ ਦਾਸ ਮਹਾਰਾਜ, ਬੋਲੇ ਸੋ ਨਿਰਭੈ ਸੰਤ ਬਾਬਾ ਗੋਬਿੰਦ ਦਾਸ ਮਹਾਰਾਜ ਕੀ, ਬੋਲੇ ਸੋ ਨਿਰਭੈ ਸੰਤ ਬਾਬਾ ਚਮਨ ਦਾਸ ਮਹਾਰਾਜ, ਬੋਲੇ ਸੋ ਨਿਹਾਲ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ, ਧੰਨਵਾਦ।
ਜੈ ਗੁਰਦੇਵ, ਧੰਨ ਗੁਰਦੇਵ।
ਸੋ ਇਹ ਪ੍ਰਵਚਨ, ਇਹ ਸ਼ਬਦ ਜੋ ਰਿਕਾਰਡ ਹੋਏ ਨੇ, ਇਹ ਸਾਡੇ ਚੈਨਲ ਦਾ ਵੀ ਇੱਕ ਇਤਿਹਾਸ ਬਣ ਗਿਆ।
ਕਿਉਂਕਿ ਜਦੋਂ ਪੂਰਨ ਸੰਤ ਮਹਾਤਮਾ ਦੇ ਬਚਨ ਚੈਨਲ ਦੇ ਨਾਲ ਸਾਂਝੇ ਹੁੰਦੇ ਨੇ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਸੋ ਦੋਸਤੋ, ਜੱਸਲ ਸਾਹਿਬ ਨੇ ਤੁਹਾਡੇ ਸਿਰਾਂ ਦੇ ਉੱਪਰ ਤੁਹਾਡੀ ਕਿਰਪਾ ਦੇ ਨਾਲ, ਇਸ ਦਰਬਾਰ ਦੀ ਦਇਆ ਦੇ ਨਾਲ ਇੱਕ ਬਹੁਤ ਵੱਡਾ ਕਦਮ ਚੱਕਿਆ, ਕਿਉਂਕਿ ਜਦੋਂ ਸਮਾਜ ਦੁਆਰਾ ਦਿੱਤਾ ਹੋਇਆ ਪੈਸਾ ਇੱਕ ਇੱਕ ਲੱਗਾ ਨਜ਼ਰ ਆਉਂਦਾ ਹੈ ਤਾਂ ਉਸ ਵੇਲੇ ਸਮਾਜ ਉਹਨਾਂ ਨੂੰ ਵੱਧ ਤੋਂ ਵੱਧ ਹੋਰ ਵੱਧ ਤੋਂ ਵੱਧ ਜੋ ਵੀ ਮਤਲਬ ਆਪਣੀ ਪਾਕਟ ਦੇ ਵਿੱਚੋਂ ਅਲਾਉ ਕਰਦਾ ਉਹ ਦਿੰਦੇ ਨੇ। ਸੋ ਬਹੁਤ ਅੱਛਾ ਲੱਗਾ। ਸੋ ਬਾਬਾ ਜੀ ਨੇ ਵੀ ਕਿਰਪਾ, ਦਇਆ, ਬਖਸ਼ਿਸ਼ ਜਿਹੜੀ ਹੈ ਆਪਣੇ ਸ਼ਬਦਾਂ ਰਾਹੀਂ ਕੀਤੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਇੱਕ ਵਾਰ ਫਿਰ, ਕਿਉਂਕਿ ਹੁਣ ਉੱਥੇ ਚੈਨਲ ਖੁੱਲਿਆ ਹੈ, ਲੈਬੋਰਟਰੀ ਚੱਲ ਰਹੀ ਹੈ, ਲੈਬ ਚੱਲ ਰਹੀ ਹੈ, ਹੋਰ ਵੀ ਬਹੁਤ ਸਾਰੀਆਂ ਗਤੀਵਿਧੀਆਂ ਉਹ ਇਹਨਾਂ ਦੀ ਕਿਰਪਾ ਦੇ ਨਾਲ ਜੱਸਲ ਸਾਹਿਬ ਦੀ ਇੱਕ ਚੰਗੀ ਸੋਚ ਦੇ ਰਿਜ਼ਲਟ ਕਰਕੇ ਚੰਗਾ ਚੱਲ ਰਿਹਾ ਹੈ। ਸੋ ਇੱਕ ਵਾਰ ਫਿਰ ਮੈਂ ਸਾਡੇ ਨਾਲ ਬਕਾਇਦਾ ਤੌਰ ਤੇ ਜਿਹੜੀ team power of social unity ਦੀ ਪਹੁੰਚੀ ਆ, ਸਾਡੇ ਚੀਫ ਸਾਹਿਬ ਸ਼੍ਰੀ ਕਰਮਚੰਦ ਜੀ ਨੇ ਔਰ ਸਰਦਾਰ ਨਿਰਮਲ ਸਿੰਘ ਦੋਰਾਹਾ ਨੇ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਜਨਰਲ ਸਕੱਤਰ ਨੇ, ਔਰ ਬਿੰਦਰ ਸਿੰਘ ਬਾਗੀ ਜੀ ਨੇ ਜੋ ਕਿ ਡਿਸਟ੍ਰਿਕਟ ਲੁਧਿਆਣਾ ਤੋਂ ਬਤੌਰ ਪ੍ਰੈਜ਼ੀਡੈਂਟ ਨੇ, ਔਰ ਮਿਸਟਰ ਰਾਜਕੁਮਾਰ ਜੀ ਨੇ ਜੋ ਫਗਵਾੜੇ ਤੋਂ ਹੀ ਬਿਲੋਂਗ ਕਰਦੇ ਨੇ। ਜੱਸਲ ਸਾਹਿਬ, ਪੂਰੀ ਟੀਮ ਦਾ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, YouTube channel POSU-NAMA ਲਈ ਫਗਵਾੜੇ ਤੋਂ।